ਫਿਰ ਸਭ ਕਿਸ ਤਰ੍ਹਾਂ ਦੇ ਨਾਭੇ ਪਹੁੰਚੇ ਬਬਲੂ ਖੋਰਾ ਜੀ ਨੇ ਸਪੈਸ਼ਲ ਬੁਲਾਇਆ ਤੇ ਕਾਫੀ ਇਕੱਠ ਵੀ ਹੋਇਆ ਵਾ।
ਅੱਜ ਨਾਭਾ ਡੇ ਨੂੰ ਸਮਰਪਿਤ ਜਿਹੜਾ ਸਮਾਗਮ ਹੋ ਰਿਹਾ, ਉਹਦੇ ਵਿੱਚ ਸ਼ਾਮਲ ਹੋਣ ਲਈ ਮੈਂ ਆਇਆ ਸੀ। ਬਬਲੂ ਖੋਰਾ ਜੀ, ਜੋ ਖੁਸ਼ਹਾਲ ਬਬਲੂ ਖੋਰਾ ਜੀ ਨੇ, ਸਾਡੇ ਮਿਊਨਿਸਪਲ ਕਮੇਟੀ ਦੇ ਇੱਥੇ ਮੈਂਬਰ ਵੀ ਨੇ ਔਰ ਨੌਜਵਾਨਾਂ ਨੂੰ ਬਹੁਤ ਵੱਡੇ ਪੱਧਰ 'ਤੇ ਲਾਮਬੰਦ ਕਰਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਫਾਂ 'ਚ ਜੋੜਦੇ ਨੇ। ਉਹਨਾਂ ਨੇ ਸਵਾਗਤ ਲਈ ਕਹਿ ਲਓ, ਸਤਿਕਾਰ ਲਈ ਕਹਿ ਲਓ, ਰਸਤੇ 'ਚ ਚਾਹ ਪਿਲਾਉਣ ਦਾ ਪ੍ਰੋਗਰਾਮ ਰੱਖਿਆ। ਸੋ ਮੈਂ ਇਹਨਾਂ ਦੇ ਦਫ਼ਤਰ ਦੇ ਵਿੱਚ ਆ ਕੇ ਬੜੀ ਖੁਸ਼ੀ ਮਹਿਸੂਸ ਕੀਤੀ ਆ ਕਿ ਚਾਹ ਪੀ ਕੇ ਸ਼ਾਇਦ ਇੰਨੀ ਖੁਸ਼ੀ ਨਾ ਹੁੰਦੀ ਜਿੰਨਾ ਇਹਨਾਂ ਦਾ ਇਕੱਠ ਦੇਖ ਕੇ, ਜਿੰਨਾ ਇਹਨਾਂ ਦਾ ਇਕੱਠ ਦੇ ਵਿੱਚ ਨਾ ਲੋਕਾਂ ਦਾ ਉਤਸ਼ਾਹ ਦੇਖ ਕੇ ਖੁਸ਼ੀ ਹੋਈ ਆ।
ਪੰਜਾਬ ਦੇ ਗਵਰਨਰ ਲਗਾਤਾਰ ਬਾਰਡਰ ਏਰੀਏ ਤੇ ਜਾ ਰਹੇ ਨੇ, ਹੁਣ ਪੰਜਵਾਂ ਦੌਰਾ, ਕਿਸ ਤਰ੍ਹਾਂ ਦੇਖਦੇ ਹੋ? ਲਗਾਤਾਰ ਉਹਨਾਂ ਵੱਲੋਂ ਸਵਾਲ ਵੀ ਉਠਾਏ ਜਾ ਰਹੇ ਨੇ ਨਸ਼ੇ ਦੇ ਮੁੱਦੇ ਨੂੰ ਲੈ ਕੇ।
ਮੈਂ ਸਮਝਦਾ ਵੀ ਪੰਜਾਬ ਸਰਕਾਰ ਦੀ ਨਲਾਇਕੀ ਕਹਿ ਲਓ, ਕਮਜ਼ੋਰੀ ਕਹਿ ਲਓ, ਅਣਜਾਣਤਾ ਕਹਿ ਲਓ, ਉਹਨਾਂ ਦਾ ਅੱਲ੍ਹੜਪਣਾ ਕਹਿ ਲਓ, ਉਹਨਾਂ ਦੀਆਂ ਖਾਮੀਆਂ ਨਾਕਾਮੀਆਂ ਕਹਿ ਲਓ, ਜਿਸ ਕਰਕੇ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਨੂੰ ਆਪ ਫੀਲਡ ਵਿੱਚ ਜਾਣਾ ਪੈ ਰਿਹਾ ਔਰ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਵੱਲੋਂ ਉਠਾਏ ਸਵਾਲਾਂ ਦਾ ਜਵਾਬ ਮੁੱਖ ਮੰਤਰੀ ਸਾਹਿਬ ਵੱਲੋਂ ਨਾ ਦੇਣਾ ਮਤਲਬ ਗੈਰ ਸੰਵਿਧਾਨਕ ਵੀ ਆ, ਗੈਰ ਪਰੰਪਰਾਗਤ ਵੀ ਆ। ਔਰ ਇਸ ਕਰਕੇ ਮੁੱਖ ਮੰਤਰੀ ਸਾਹਿਬ ਅਤੇ ਗਵਰਨਰ ਸਾਹਿਬ ਦਾ ਜਿਹੜਾ ਟਕਰਾਅ ਸੂਬੇ ਦੇ ਅੰਦਰ ਬਣਿਆ, ਉਹਨੇ ਸੂਬੇ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਇਆ ਔਰ ਪੰਜਾਬ ਦਾ ਸਭ ਤੋਂ ਵੱਡਾ ਨੁਕਸਾਨ ਇਹਨਾਂ ਹੜ੍ਹਾਂ ਦੇ ਦੌਰਾਨ ਹੋਇਆ, ਜਦੋਂ ਸਾਰੇ ਗੁਆਂਢੀ ਸੂਬਿਆਂ ਨੇ ਕੇਂਦਰ ਤੋਂ ਰਾਹਤ ਜਿਹੜੀ ਆ, ਰਾਹਤ ਫੰਡ ਜਿਹੜੇ ਨੇ ਸਮੇਂ ਸਿਰ ਲੈ ਕੇ ਡਿਸਪੋਜ਼ ਆਫ ਵੀ ਕਰਤੇ ਅਤੇ ਸਾਡੇ ਵਾਲਿਆਂ ਤੋਂ ਅਜੇ ਗਰਦੌਰੀਆਂ ਤੱਕ ਨਹੀਂ ਹੋਈਆਂ, ਸਾਡੇ ਵਾਲਿਆਂ ਤੋਂ ਅਜੇ ਤਾਂ ਅਸੈਸਮੈਂਟਾਂ ਤੱਕ ਨਹੀਂ ਲੱਗੀਆਂ ਅਤੇ ਜੇ ਮਾੜਾ ਮੋਟਾ ਕੋਈ ਦਿੱਤਾ ਤਾਂ ਗੋਂਗਲੂਆਂ ਤੋਂ ਮਿੱਟੀ ਲਾਹੁਣ ਵਾਲੀ ਗੱਲ ਆ। ਅਜੇ ਟਿਊਬਵੈੱਲ ਜਿਹੜੇ ਖਰਾਬ ਹੋਏ, ਉਹਨਾਂ ਦੇ ਟਿਊਬਵੈੱਲਾਂ ਦਾ ਜਿਹੜਾ ਮੁਆਵਜ਼ਾ ਦੇਣ ਦੀ ਗੱਲ ਚਾਹੀਦੀ ਆ। ਜਿਹੜੇ ਨੋਰਮਜ਼ ਬਦਲਣ ਦੀ ਲੋੜ ਸੀ, ਪੰਜਾਬ ਸਰਕਾਰ ਉਹ ਨੋਰਮਜ਼ ਨਹੀਂ ਬਦਲਾ ਸਕੀ ਅਜੇ ਤੱਕ। ਹੋਰ ਤਾਂ ਕੀ ਕਰਨਾ ਜਿਹੜਾ ਸਭ ਤੋਂ ਅਤੀ ਲੋੜ ਆ। ਹੋਰ ਵੀ ਜਿਹੜਾ ਕਹਿੰਦੇ ਸੀ ਵੀ ਮੈਂ ਮੁਰਗੀ ਮਰੇ ਦਾ ਵੀ ਮੁਆਵਜ਼ਾ ਦੇਵਾਂਗੇ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਅਤੇ ਉਹ ਜਿਹੜੇ ਨੋਰਮਜ਼ ਆ ਉਹ ਤਾਂ ਤਬਦੀਲੀ ਕਰਾਉਣ, ਉਹ ਤਾਂ ਨੋਰਮਜ਼ ਨਹੀਂ ਤਬਦੀਲ ਕਰਾ ਸਕੇ। ਸੋ ਹੜ੍ਹ ਪੀੜਤਾਂ ਦੇ ਮਦਦ ਦੇ ਵਿੱਚ ਬੁਰੀ ਤਰ੍ਹਾਂ ਨਾਕਾਮ ਰਹੀ ਆ ਪੰਜਾਬ ਦੀ ਸਰਕਾਰ ਔਰ ਨਿਰਾਸ਼ ਕੀਤਾ ਪੰਜਾਬ ਦੇ ਲੋਕਾਂ ਨੂੰ, ਮੈਂ ਸਮਝਦਾ ਪੰਜਾਬ ਸਰਕਾਰ ਨੇ।
ਨਸ਼ੇ ਦਾ ਮੁੱਦਾ ਲਗਾਤਾਰ ਗਰਮਾ ਰਿਹਾ, ਹਰ ਰੋਜ਼ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਨਸ਼ਿਆਂ ਦੀ ਬਹੁਤਾਤ ਜਿਹੜੀ ਆ ਪੰਜਾਬ ਦੇ ਅੰਦਰ, ਪੰਜਾਬ ਜਿਹੜਾ ਵਸਦਾ ਗੁਰਾਂ ਦੇ ਨਾਂ 'ਤੇ, ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਕਰਕੇ ਜਾਣੀ ਜਾਂਦੀ ਆ, ਉਸ ਧਰਤੀ 'ਤੇ ਅੱਜ ਨਸ਼ਿਆਂ ਦਾ ਜਿੰਨਾ ਵੀ ਹੜ੍ਹ ਵਗ ਰਿਹਾ ਔਰ ਨਸ਼ਿਆਂ ਦੀ ਲਪੇਟ ਸਾਡੀ ਜਵਾਨੀ ਆ ਰਹੀ ਆ, ਨਸ਼ਿਆਂ ਦੀ ਲਪੇਟ 'ਚ ਅੱਜ ਹਰ ਰੋਜ਼ ਮੌਤਾਂ ਹੋ ਰਹੀਆਂ ਨੇ। ਔਰ ਦੁੱਖ ਇਸ ਗੱਲ ਦਾ ਕਿ ਪੰਜਾਬ ਸਰਕਾਰ ਮੂਕ ਦਰਸ਼ਕ ਬਣ ਕੇ ਬੈਠੀ ਆ।
ਹੋਰ ਤਾਂ ਹੋਰ ਵੀ ਗਵਰਨਰ ਸਾਹਿਬ ਨੇ ਪੁਆਇੰਟ ਆਊਟ ਕੀਤਾ, 60 ਸ਼ਰਾਬ ਦੇ ਠੇਕਿਆਂ 'ਤੇ, ਜਿਹੜੇ ਲਾਇਸੈਂਸੀ ਠੇਕੇ ਨੇ, ਉਹਨਾਂ 'ਤੇ ਚਿੱਟਾ ਵਿਕਦਾ। ਮਤਲਬ ਉਹਦੇ ਰਿਪੋਰਟਾਂ ਆਈਆਂ, ਉਹਦੇ ਬੰਦੇ ਫੜੇ ਗਏ, ਰਿਕਵਰੀ ਹੋ ਗਈ ਅਤੇ 60 ਠੇਕੇ ਬੰਦ ਵੀ ਕੀਤੇ, ਪਰ ਹਫ਼ਤੇ ਦੇ ਅੰਦਰ ਅੰਦਰ ਖੋਲ੍ਹਤੇ। ਅੱਜ ਤੱਕ ਕੀ ਕਾਰਵਾਈ ਹੋਈ ਆ, ਉਹ ਮੁੱਖ ਮੰਤਰੀ ਸਾਹਿਬ ਦੱਸ ਨਹੀਂ ਸਕੇ ਗਵਰਨਰ ਸਾਹਿਬ ਨੂੰ ਵੀ। ਜਿਹੜਾ ਗਵਰਨਰ ਸਾਹਿਬ ਨੂੰ ਨਹੀਂ ਦੱਸ ਸਕੇ ਤਾਂ ਲੋਕਾਂ ਨੂੰ ਕੀ ਦੱਸਣਗੇ? ਸੋ ਅੱਜ ਇੰਨੀ ਬੁਰੀ ਹਾਲਤ ਆ ਨਸ਼ਿਆਂ ਦੀ ਅਤੇ ਮੈਂ ਸਮਝਦਾ ਕਿ ਸਰਕਾਰ ਪੰਜਾਬ ਦੀ ਬਿਲਕੁਲ ਘੇਸਰਮਾਰੀ ਬੈਠੀ ਆ। ਔਰ ਅਸੀਂ ਨਹੀਂ ਇਲਜ਼ਾਮ ਲਾਉਂਦੇ, ਇਹ ਇਲਜ਼ਾਮ ਗਵਰਨਰ ਸਾਹਿਬ ਨੇ ਲਾਇਆ ਕਿ ਨਸ਼ਿਆਂ ਦੇ ਵੇਚਣ ਦੇ ਵਿੱਚ, ਨਸ਼ਿਆਂ ਦੇ ਵਰਤਣ ਦੇ ਵਿੱਚ ਪ੍ਰਸ਼ਾਸਨਿਕ ਸਰਪ੍ਰਸਤੀ ਆ। ਉਹਨਾਂ ਨੇ ਤਾਂ ਇੱਥੋਂ ਤੱਕ ਦੋਸ਼ ਲਾਇਆ ਵੀ ਪੁਲਿਸ ਦੇ ਕੁਛ ਅਧਿਕਾਰੀ, ਪੁਲਿਸ ਵਾਲੇ ਮਿਲੇ ਹੋਏ ਨੇ ਅਤੇ ਕਿਤੇ ਨਾ ਕਿਤੇ ਸਰਕਾਰੀ ਸ਼ਹਿ ਇਹ ਨਸ਼ਿਆਂ ਦੇ ਵਪਾਰੀਆਂ ਨੂੰ ਮਿਲ ਰਹੀ ਆ, ਜਿਹਦੇ ਕਰਕੇ ਨਸ਼ਿਆਂ ਦਾ ਵਪਾਰ ਬੰਦ ਨਹੀਂ ਹੋ ਰਿਹਾ ਪੰਜਾਬ ਦੇ ਅੰਦਰ। ਇਹ ਚਿੰਤਾ ਗਵਰਨਰ ਸਾਹਿਬ ਨੇ ਉਠਾਈ ਆ, ਉਹਦਾ ਜਵਾਬ ਵੀ ਮੁੱਖ ਮੰਤਰੀ ਸਾਹਿਬ ਅੱਜ ਤੱਕ ਨਹੀਂ ਦੇ ਸਕੇ।
ਦਿੱਲੀ ਸ਼ਰਾਬ ਘੁਟਾਲੇ ਦੇ ਵਿੱਚ ਸੀਬੀਆਈ ਦੇ ਵੱਲੋਂ 10 ਜਿਹੜੇ ਆ ਪੰਜਾਬ ਦੇ ਅਫਸਰ ਨੂੰ ਤਲਬ ਕੀਤਾ, ਕਿਵੇਂ ਦੇਖਦੇ ਹੋ?
ਦੇਖੋ, ਇਹ ਡੇ ਵਨ ਤੋਂ ਪਿੱਛੇ ਲੋਕ ਸਭਾ 'ਚ ਚਰਚਾ ਚੱਲੀ ਸੀ, ਉਦੋਂ ਵੀ ਅਸੀਂ ਸਵਾਲ ਉਠਾਇਆ ਸੀ ਔਰ ਵੀ ਜੇ ਦਿੱਲੀ ਦੀ ਐਕਸਾਈਜ਼ ਪਾਲਿਸੀ 'ਤੇ ਸਵਾਲ ਖੜ੍ਹੇ ਹੋਏ ਨੇ, ਜੇ ਦਿੱਲੀ ਦੀ ਐਕਸਾਈਜ਼ ਪਾਲਿਸੀ ਨੂੰ ਸੀਬੀਆਈ ਨੇ ਨੋਟਿਸ ਲਿਆ ਵੀ ਇਹ ਗਲਤ ਆ ਅਤੇ ਉਹਨਾਂ ਦੇ ਮੰਤਰੀ ਨੂੰ ਅੰਦਰ ਕੀਤਾ, ਅਤੇ ਪੰਜਾਬ ਨੂੰ ਕਿਉਂ ਛੱਡਿਆ ਜਾ ਰਿਹਾ? ਉਹੀ ਪਾਲਿਸੀ, ਮਤਲਬ ਦਿੱਲੀ ਵਾਲੀ ਐਕਸਾਈਜ਼ ਪਾਲਿਸੀ ਪੰਜਾਬ 'ਚ ਲਾਗੂ ਕੀਤੀ ਆ, ਅਤੇ ਫਿਰ ਪੰਜਾਬ ਨੂੰ ਕਿਉਂ ਛੱਡਿਆ ਜਾ ਰਿਹਾ? ਅਤੇ ਪੰਜਾਬ ਵਾਲਿਆਂ 'ਤੇ ਵੀ ਐਕਸ਼ਨ ਹੋਣਾ ਚਾਹੀਦਾ। ਸੋ ਮੈਂ ਸਮਝਦਾ ਦੇਰ ਆ ਅੰਧੇਰ ਨਹੀਂ, ਅਤੇ ਹੌਲੀ ਹੌਲੀ ਐਕਸ਼ਨ ਸੈਂਟਰ ਵੱਲੋਂ ਸ਼ੁਰੂ ਹੋਇਆ ਲੱਗਦਾ।
ਇਹ G20 ਸੰਮੇਲਨ ਚੱਲ ਰਿਹਾ ਜੀ।
G20 ਸੰਮੇਲਨ ਚੱਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, G20 ਸੰਮੇਲਨ ਜਿਹੜਾ ਸਾਡੇ ਲਈ ਮਾਣ ਦੀ ਗੱਲ ਆ, ਗੌਰਵ ਦੀ ਗੱਲ ਆ ਇਸ ਦੇਸ਼ ਲਈ ਵੀ ਦੁਨੀਆ ਦੀਆਂ ਵੱਡੀਆਂ ਤਾਕਤਾਂ ਅੱਜ ਭਾਰਤ ਵਿੱਚ ਇਕੱਠੀਆਂ ਹੋਈਆਂ ਨੇ। ਇਹ ਸਾਡੇ ਸਾਰਿਆਂ ਲਈ, ਦੇਸ਼ ਵਾਸੀਆਂ ਲਈ ਬੜੇ ਮਾਣ ਅਤੇ ਗੌਰਵ ਦੀ ਗੱਲ ਆ। ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਜਿਹੜਾ ਇੰਡੀਆ ਭਾਰਤ ਆ, ਇਹ ਦੁਨੀਆ ਦੇ ਵਿੱਚ ਇੱਕ ਵਿਸ਼ੇਸ਼ ਥਾਂ ਬਣਾਏਗਾ।
ਇੰਡੀਆ ਮਹਾਗਠਜੋੜ, ਜਿਹੜਾ ਇੰਡੀਆ ਗੱਠਜੋੜ ਹੋਇਆ, ਕਿਸ ਤਰ੍ਹਾਂ ਜੱਜ ਕਰਦੇ ਹੋ ਜਿਹੜਾ ਕਾਂਗਰਸ ਤੇ ਆਪ ਦਾ?
ਦੇਖੋ, ਕਾਂਗਰਸ ਅਤੇ ਆਪ ਦਾ ਗੱਠਜੋੜ ਤਾਂ ਇੱਕ ਗੈਰ ਸਿਧਾਂਤਕ ਗੱਠਜੋੜ ਆ। ਮਤਲਬ ਇਹ ਪੰਜਾਬ ਦੇ ਲੋਕਾਂ ਨਾਲ ਵਿਸ਼ਵਾਸਘਾਤ ਵੀ ਆ। ਪੰਜਾਬ ਦੇ ਲੋਕਾਂ ਨੂੰ ਰਾਜ ਸੱਤਾ ਕਰਨ ਦਾ ਮੌਕਾ ਦਿੱਤਾ ਸੀ ਪੰਜਾਬ ਦੇ ਲੋਕਾਂ ਨੇ ਆਪ ਪਾਰਟੀ ਨੂੰ, ਜਿਹੜੀ ਪਾਰਟੀ ਪੂਰੀ ਤਰ੍ਹਾਂ ਨਿਭਾ ਨਹੀਂ ਸਕੀ, ਅਤੇ ਕਾਂਗਰਸ ਪਾਰਟੀ ਨੂੰ ਰਾਜ ਕਰ ਰਹੀ ਧਿਰ ਦੀਆਂ ਖਾਮੀਆਂ ਨਾਕਾਮੀਆਂ ਲੋਕਾਂ ਵਿੱਚ ਲਿਜਾਣ ਲਈ ਡਿਊਟੀ ਦਿੱਤੀ ਸੀ ਵਾਚ ਡੌਗ ਦੇ ਤੌਰ 'ਤੇ। ਕਾਂਗਰਸ ਪਾਰਟੀ ਉਹ ਨਿਭਾ ਨਹੀਂ ਸਕੀ, ਚੋਰ ਅਤੇ ਕੁੱਤੀ ਰਲ ਗਏ। ਇਸੇ ਕਰਕੇ ਪੰਜਾਬ ਦੀ ਤਬਾਹੀ ਹੋ ਰਹੀ ਹੈ। ਇਸੇ ਕਰਕੇ ਮੁੱਖ ਵਿਰੋਧੀ ਧਿਰ ਰੋਲ ਸਹੀ ਨਾ ਨਿਭਾਉਣ ਕਰਕੇ ਪੰਜਾਬ ਵਿੱਚ ਅੱਜ ਅਰਾਜਕਤਾ ਦਾ ਮਾਹੌਲ ਆ, ਭੈ ਦਾ ਮਾਹੌਲ ਆ, ਸਹਿਮ ਦਾ ਮਾਹੌਲ ਆ ਔਰ ਲੁੱਟਾਂ ਖੋਹਾਂ ਫਿਰੌਤੀਆਂ ਦਾ ਮਾਹੌਲ ਆ, ਦਿਨ ਦਿਹਾੜੇ ਕਤਲੋਗਾਰਤ ਦਾ ਮਾਹੌਲ ਆ। ਸੋ ਇਹ ਸਾਰੇ ਹਾਲਾਤਾਂ ਲਈ ਵੱਡਾ ਕਾਰਨ ਇਹ ਆ ਕਿ ਚੋਰ ਅਤੇ ਕੁੱਤੀ ਰਲ ਗਏ, ਵਿਰੋਧੀ ਧਿਰ ਅਤੇ ਰਾਜ ਸੱਤਾ ਵਾਲੀ ਧਿਰ ਦੋਏ ਇਕੱਠੇ ਹੋ ਗਏ ਅਤੇ ਅੱਜ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ, ਪੰਜਾਬ ਲਾਵਾਰਸ ਹੋਇਆ ਪਿਆ। ਸੋ ਪੰਜਾਬੀਆਂ ਨੂੰ ਜਾਗਣਾ ਪਏਗਾ, ਪੰਜਾਬੀਆਂ ਨੂੰ ਪੰਜਾਬੀਪਣਾ ਜਗਾਉਣਾ ਪਏਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਅੰਦਰ ਸਾਡਾ ਪੰਜਾਬ ਅਸੀਂ ਪੰਜਾਬ ਦੇ ਲਹਿਰ ਸ਼ੁਰੂ ਕਰੇਗਾ।
ਬਸ ਕਿਸ ਤਰ੍ਹਾਂ ਦੀ ਸਰਕਾਰ ਵੇਲੇ ਪਹਿਲੀ ਵਾਰੀ ਹੋਇਆ ਪਟਵਾਰੀ ਅਸਤੀਫਾ ਦੇ ਰਹੇ?
ਦੇਖੋ, ਇਹ ਜਿਹੜੀ ਸਰਕਾਰ ਆ, ਗਵਰਨਰ ਸਾਹਿਬ ਨਾਲ ਵੀ ਪੇਚਾ ਪਾ ਲਿਆ, ਬਿਊਰੋਕ੍ਰੇਸੀ ਨਾਲ ਵੀ, ਅਫਸਰਸ਼ਾਹੀ ਨਾਲ ਵੀ ਪੇਚਾ ਪਾ ਲਿਆ ਅਤੇ ਅੱਗੇ ਹੇਠਾਂ ਕਰਮਚਾਰੀ ਹੁੰਦੇ ਆ, ਕਰਮਚਾਰੀਆਂ ਨਾਲ ਵੀ ਪੇਚਾ ਪਾ ਲਿਆ, ਹੇਠਾਂ ਲੋਕਾਂ ਨਾਲ ਵੀ ਪੇਚਾ ਪਾ ਲਿਆ। ਜਾਣੀ ਹਰ ਇੱਕ ਨਾਲ ਉਲਝੀ ਪਈ ਹੈ ਸਰਕਾਰ। ਇਸੇ ਕਰਕੇ ਤਾਂ ਪੰਜਾਬ ਸਟੈਂਡ ਸਟਿਲ ਹੋਇਆ ਖੜ੍ਹਾ।
ਇਹਨਾਂ ਦਾ ਸਾਰਿਆਂ ਨਾਲੋਂ ਵੱਡਾ ਹੱਥ ਜਿਹੜਾ ਹੈਗਾ ਕਰਮਚਾਰੀਆਂ ਦਾ ਸੀ ਲਿਆਉਣ ਵਿੱਚ ਸਰਕਾਰ, ਤੇ ਹੁਣ ਉਹ ਵੀ ਦੂਜੀ।
ਮੈਂ ਸਮਝਦਾ ਵੀ ਕਰਮਚਾਰੀ ਵੈਸੇ ਵੀ ਭਾਵੇਂ ਸਰਕਾਰ ਨੂੰ ਲਿਆਉਣ 'ਚ ਵੀ ਅਹਿਮ ਰੋਲ ਰਿਹਾ ਹੋਏਗਾ ਉਹਨਾਂ ਦਾ, ਪਰ ਕਰਮਚਾਰੀ ਸਰਕਾਰੀ ਮਸ਼ੀਨਰੀ ਦਾ ਇੱਕ ਧੁਰਾ ਹੁੰਦੇ ਨੇ, ਇੱਕ ਪੁਰਜਾ ਹੁੰਦੇ ਨੇ। ਜੇ ਮਸ਼ੀਨਰੀ 'ਚੋਂ ਪੁਰਜੇ ਖਿਲਾਰ ਦਿਓ, ਕੱਢ ਕੇ ਰੱਖ ਦਿਓ, ਮਸ਼ੀਨਰੀ ਕਿਵੇਂ ਚੱਲੇਗੀ? ਅੱਜ ਇਹੀ ਹਾਲ ਹੈ ਪੰਜਾਬ ਦਾ ਹੋਇਆ ਖੜ੍ਹਾ।
ਦੇਖੋ ਜੀ, ਮੈਂ ਹਮੇਸ਼ਾ ਹੀ ਜਿਹੜਾ ਕੰਮ ਆ ਕਰਦਾ ਰਿਹਾ ਆ, ਹਮੇਸ਼ਾ ਹੀ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਦਾ ਰਿਹਾ ਤੇ ਅੱਗੇ ਵੀ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰੂੰਗਾ। ਤੇ ਚੰਦੂ ਮਾਜਰਾ ਸਾਹਿਬ ਦੀ ਸਾਨੂੰ ਤੇ ਸਾਡੇ ਉੱਪਰਲੇ ਲੀਡਰਾਂ ਦੀ ਇਹੀ ਥਾਪੜਾ।